ਸਾਰਾ ਕੁਝ ਕਰੂੰਗਾ ਟੱਬਰ ਵਾਸਤੇ, ਤੇ ਮੈਂ ਯਾਰਾਂ ਨੂੰ ਵੀ ਚੀਟਿੰਗ ਮਰਾਉਂ ਰੱਜ ਕੇ, ਫੀਲ ਹੁੰਦਾ ਨਹੀਂ।
Social media influencer Deep Sardarni ਨੇ ਹਾਲ ਹੀ ਵਿੱਚ ਗੱਡੀ ਖਰੀਦੀ ਹੈ, ਜਿਸ ਦੀ ਅਪਡੇਟ ਉਹਨਾਂ ਨੇ ਸਾਡੇ ਨਾਲ ਸੋਸ਼ਲ ਮੀਡੀਆ ਦੇ ਥਰੂ ਸਾਂਝੀ ਕੀਤੀ। ਉਸ ਦੇ ਵੱਲੋਂ ਗੱਡੀ ਦੇ ਨਾਲ ਵੀਡੀਓ ਪਾਉਂਦੇ ਹੋਏ ਕਿਹਾ ਗਿਆ, "Congratulations to me, thank you so much Baba ji, ਮੈਨੂੰ ਇੰਨੇ ਜੋਗੀ ਕਰਨ ਲਈ। ਕਾਸ਼ ਅੱਜ ਵੀਰਾ ਤੇ ਡੈਡੀ ਨਾਲ ਹੁੰਦੇ, ਉਹਨਾਂ ਦੇਖਣਾ ਸੀ ਕਿ ਕਿਵੇਂ ਉਹਨਾਂ ਦੀ ਧੀ ਪਰਿਵਾਰ ਨੂੰ ਖੁਸ਼ ਰੱਖਦੀ। ਮੇਰੇ ਕੋਲ ਕੋਈ ਸ਼ਬਦ ਨਹੀਂ, ਮੈਂ ਆਪਦੀ ਮਿਹਨਤ ਨਾਲ ਅੱਜ ਆਪਦੀ ਰੀਝ ਪੂਰੀ ਕੀਤੀ।" ਕੁਝ ਇਸ ਤਰੀਕੇ ਨਾਲ ਇਸ ਖਾਸ ਮੌਕੇ ਤੇ deep sardarni ਇਮੋਸ਼ਨਲ ਹੁੰਦੀ ਹੋਈ ਵੀ ਦਿਖਾਈ ਦਿੱਤੀ। ਅਜਿਹਾ ਕੋਈ ਮੌਕਾ ਨਹੀਂ ਜਦ deep sardarni ਆਪਣੇ ਭਰਾ ਅਤੇ ਆਪਣੇ ਪਿਓ ਨੂੰ ਯਾਦ ਨਹੀਂ ਕਰਦੀ। ਉੱਥੇ ਤੁਹਾਨੂੰ ਦੱਸ ਦਈਏ, ਜਿਵੇਂ ਹੀ ਆਡੀਅੰਸ ਨੂੰ ਪਤਾ ਚੱਲਦਾ ਹੈ ਤਾਂ ਉਹ ਵੀ ਕਮੈਂਟ ਸੈਕਸ਼ਨ ਦੇ ਵਿੱਚ ਵਧਾਈਆਂ ਦੇਣ ਦਾ ਸਿਲਸਿਲਾ ਸ਼ੁਰੂ ਕਰ ਦਿੰਦੇ ਨੇ। ਇੱਕ ਯੂਜ਼ਰ deep sardarni ਨੂੰ ਕਮੈਂਟ ਕਰਦੀ ਹੋਈ ਲਿਖਦੀ ਹੈ, "ਕੰਗ੍ਰੈਚੁਲੇਸ਼ਨਸ ਦੀਦੀ, ਵਾਹਿਗੁਰੂ ਮਿਹਰ ਕਰੇ, ਹਰ ਇੱਕ ਖੁਸ਼ੀ ਮਿਲੇ ਆਪ ਨੂੰ। ਬਹੁਤ ਦਿਲ ਖੁਸ਼ ਹੋਇਆ। ਅੱਜ ਵੀਰ ਆਪਣਾ ਨਾਲ ਹੁੰਦਾ, ਉਹਨਾਂ ਨੂੰ ਬਹੁਤ ਚਾਅ ਹੋਣਾ ਸੀ। ਲਵ you ਦੀ, ਬਾਬਾ ਜੀ ਆਪ ਨੂੰ ਖੁਸ਼ ਰੱਖਣ।" ਕੁਝ ਇਸ ਤਰੀਕੇ ਨਾਲ deep sardarni ਦੇ ਫੈਨਸ ਉਹਨਾਂ ਨਾਲ ਹਮਦਰਦੀ ਜਤਾਉਂਦੇ ਹੋਏ ਨਜ਼ਰ ਆ ਰਹੇ ਨੇ। ਬਾਕੀ ਇਸ ਖੁਸ਼ੀ ਦੇ ਮੌਕੇ ਤੇ ਤੁਸੀਂ ਵੀ deep sardarni ਨੂੰ ਕਮੈਂਟ ਸੈਕਸ਼ਨ ਦੇ ਵਿੱਚ ਵਧਾਈਆਂ ਦੇਣੀਆਂ ਬਿਲਕੁਲ ਵੀ ਨਾ ਭੁੱਲਣਾ। ਆਪਾਂ ਫਿਰ ਮਿਲਦੇ ਹਾਂ ਨੈਕਸਟ ਅਪਡੇਟ ਦੇ ਨਾਲ।